ਪਿਛਲੇ ਕੈਂਪ ਤੇ ਇਹਨੂੰ ਛੱਡ ਕੇ ਭੱਜ ਗਏ ਇਹਦੇ ਭਰਾ, ਤੇਰੀ ਭਰਜਾਈ। ਹੁਣ ਫੋਨ ਕਰਦੇ ਆ, ਫੋਨ ਵੀ ਨਹੀਂ ਚੱਕ ਰਹੇ। ਕਿੱਡੀ ਦੁੱਖ ਦੀ ਗੱਲ ਆ, ਆਪਣੀ ਭੈਣ ਨੂੰ ਬਾਈ ਐ ਕੋਈ ਛੱਡ ਕੇ ਜਾਂਦਾ ਯਾਰ। ਬਾਈ ਸ਼ਰਮ ਕਰੋ ਯਾਰ ਬਾਈ ਤੁਸੀਂ ਯਾਰ। ਹੁਣ ਅਸੀਂ ਫੋਨ ਕਰੀ ਜਾਂਦੇ ਆ। ਹੁਣ ਭੈਣ ਜਮਾ ਠੀਕ ਆ, ਚਲੋ ਸਾਡੇ ਕੋਲ ਪੰਦਰਾਂ ਵੀਹ ਦਿਨ ਹੋ ਗਏ ਰਹੀ ਨੂੰ, ਪੰਦਰਾਂ ਦਿਨ ਹੁਣ ਠੀਕ ਆ। ਐਡੇ ਐਡੀਆਂ ਜੱਟਾਂ ਦੇ ਗੁੱਛੇ ਬਣੇ ਹੋਏ ਸੀ ਵਾਲਾਂ ਦੇ ਸਿਰ 'ਚ, ਇਸ਼ਨਾਨ ਪਾਣੀ ਕਰਾ ਲਿਆ। ਪਰ ਹੱਲ ਕੀ ਹੈ? ਐਦਾਂ ਬਾਈ ਛੱਡ ਕੇ ਭੱਜ ਜਾਣਾ ਕੋਈ ਹੱਲ ਆ ਇਹ? ਤੁਹਾਨੂੰ ਕੀ ਲੱਗਦਾ ਵੀ ਇਹ ਸਹੀ ਆ? ਬਹੁਤ ਚੰਗਾ ਕੀਤਾ ਆਪਾਂ। ਨਾਲ ਦੀ ਜੰਮੀ ਆ ਬਾਈ ਤੁਹਾਡੇ, ਤੁਹਾਡੀ ਭੈਣ ਆ ਬਾਈ। ਥੋੜਾ ਬਹੁਤਾ ਤਾਂ ਮਾੜਾ ਮੋਟਾ ਤਾਂ ਸਮਝੋ ਇਸ ਗੱਲ ਨੂੰ। ਕੀ ਰੋਟੀ ਉਹ ਖਾ ਲੈਂਦੀ ਹੈ, ਚਾਰ ਫੁਲਕੇ ਖਾ ਲੈਂਦੀ ਹੈ, ਹੋਰ ਕੀ ਕਰਦੀ ਹੈ? ਸਾਡੀ ਬੇਨਤੀ ਹੈ ਜੀ, ਇਹ ਵੀਡੀਓ ਨੂੰ ਸ਼ੇਅਰ ਕਰੋ ਜੇ ਕੋਈ ਜਾਣਦਾ ਪਹਿਚਾਣਦਾ।
ਭੂਆ ਸੀਗੀ ਉਹ ਛੱਡ ਕੇ ਗਏ ਸੀ ਉਹ ਸਰਪੰਚ, ਕਿਉਂਕਿ ਨਾ ਉਹ ਜਦੋਂ ਟੋਕਨ ਲੈਣ ਆਏ ਸੀ, ਮੈਨੂੰ ਬਾਅਦ ਚੋਂ ਯਾਦ ਆਇਆ ਮੈਂ ਕਿਤੇ ਦੇਖੀ ਹੋਈ ਆ।
ਜਿਹੜੀ ਛੱਡ ਕੇ ਗਈ ਹੈ,
ਜਦੋਂ ਟੋਕਨ ਲੈਣ ਆਏ ਤੇ ਉਦੋਂ ਨਾ ਉਹਨੇ ਮੈਨੂੰ ਕਿਹਾ ਸੀ, ਕਹਿੰਦੇ ਮੈਂ ਸਰਪੰਚ ਸਾਹਿਬ ਆ ਉਹ ਪਿੰਡ ਦੀ। ਉਹ ਮੈਨੂੰ ਫਿਰ ਯਾਦ ਆਇਆ, ਫਿਰ ਮੈਨੂੰ ਪੁੱਛਿਆ ਵੀ, ਇਹਨੇ ਵੀ ਦੱਸਿਆ ਵੀ ਸਰਪੰਚ ਆ ਪਿੰਡ ਦੇ।
ਜਿਹੜੀ ਕੁੜੀ ਛੱਡ ਕੇ ਗਈ ਆ ਮਾਤਾ, ਤੇ ਉਹਦਾ ਕੀ ਨਾਂ ਸੀਗਾ?
ਪੰਜ।
ਉਹ ਸਰਪੰਚ ਆ?
ਨਹੀਂ, ਉਹ ਦੂਸਰੀ
ਹਾਂ,
ਜਿਹੜੀ ਤੇਰੀ ਭੂਆ ਲੱਗਦੀ ਸੀ
ਭੂਆ, ਉਹ ਅਜਨਾਲੇ ਰਹਿੰਦੀ ਆ।
ਅਜਨਾਲੇ।
ਉਹ ਸਰਪੰਚ ਆ ਉਹ ਭੂਆ ਤੇਰੀ? ਕਿਹੜੇ ਪਿੰਡ ਦੀ?
ਅਜਨਾਲੇ ਦੀ, ਉਹ ਉੱਥੋਂ ਦੀ ਨਹੀਂ ਹੈਗੀ, ਉਹ ਅਲੱਗ ਆਈ।
ਆਹੋ, ਅਜਨਾਲੇ ਦੇ ਨਾਲ ਪਿੰਡ ਲੱਗਦਾ ਉਹਦਾ।
ਹਾਂਜੀ ਹਾਂਜੀ।
ਕਿਹੜਾ ਪਿੰਡ ਆ?
ਨਹੀਂ, ਮੇਨ ਅਜਨਾਲਾ ਹੀ ਗੁਰਦੁਆਰਾ ਗੁਰਦੁਆਰਾ ਲਾਗੇ।
ਨਹੀਂ ਨਹੀਂ ਨਹੀਂ, ਅਜਨਾਲਾ ਨਹੀਂ ਨਹੀਂ, ਗੁਰਦੁਆਰਾ ਨਹੀਂ, ਉਹਦਾ ਪਿੰਡ ਦਾ ਨਾਂ ਕੀ ਆ?
ਇਹ ਭੂਆ ਦੇ ਨਾਲ, ਭੂਆ ਦੇ ਨਾਲ ਅਜਨਾਲਾ ਵਾ ਤੇ ਉਹ ਗੁਰਦੁਆਰੇ ਦੇ ਲਾਗੇ ਗਲੀ ਆ ਤੇ ਉੱਥੇ ਉਹਦਾ ਘਰ ਰਹਿੰਦੀ।
ਹਾਂ, ਉਹ ਕਿਹੜਾ ਪਿੰਡ ਆ? ਪਿੰਡ ਦਾ ਮਹੱਲੇ ਦਾ ਕੀ ਨਾਂ?
ਮਹੱਲੇ ਦਾ ਹੀ ਪੰਜ ਨੰਬਰੀ ਮੰਦਰ ਹੈ। ਪੰਜ।
ਪੰਜ ਨੰਬਰੀ ਮੰਦਰ।
ਹਾਂਜੀ ਹਾਂਜੀ।
ਕਾਹਦੇ ਸਰਪੰਚ ਨੇ, ਕੀ ਕਹੀਏ ਬਸ ਹੁਣ। ਪਰ ਬੇਨਤੀ ਆ ਬਾਈ, ਆ ਕੇ ਜਾਓ ਯਾਰ। ਹੁਣ ਇਹ ਕਹਿੰਦੀ ਮੈਂ ਜਾਣਾ, ਇਹਨੂੰ ਇਕੱਲੀ ਨੂੰ ਕਿੱਥੇ ਭੇਜ ਦਈਏ ਅਸੀਂ? ਹੁਣ ਜੇ ਅਸੀਂ ਛੱਡ ਕੇ ਆਉਂਦੇ ਜਾ ਕੇ, ਉਹ ਵੀ ਮਾੜੀ ਗੱਲ ਆ ਸਾਡੇ ਵਾਸਤੇ ਵੀ ਅਸੀਂ ਜਾ ਕੇ ਉੱਥੇ ਇਹਨਾਂ ਦਾ ਜਲੂਸ ਥੋੜੀ ਕੱਢਣਾ ਵਾ। ਆਪ ਹੀ ਬਾਈ ਥੋੜਾ ਸਿਆਣੇ ਬਣੋ ਯਾਰ, ਇਲਾਜ ਕਰੋ। ਠੀਕ ਹੈ, ਜਮਾ ਕੋਈ ਦਿੱਕਤ ਹੀ ਨਹੀਂ ਹੈਗੀ, ਬੈਠੀ ਆਰਾਮ ਨਾਲ ਵਿਚਾਰੀ, ਪ੍ਰਸ਼ਾਦਾ ਛਕ ਲਈ, ਸਾਡੇ ਨਾਲ ਮਾੜਾ ਮੋਟਾ ਕੰਮ ਵੀ ਕਰਾ ਦਿੰਦੀ ਹੈ ਇੱਥੇ। ਇਹ ਘਰੇ ਵੀ ਕਰ ਸਕਦੀ ਹੈ, ਕੀ ਦਿੱਕਤ ਹੈ? ਕਰਾਉਣਾ ਨਹੀਂ ਆਉਂਦਾ ਬਸ। ਤੇ ਐ ਛੱਡ ਕੇ ਭੱਜ ਜਾਣਾ ਕੋਈ ਗੱਲ ਆ? ਕੋਈ ਹੱਲ ਆ? ਇਦਾਂ ਹੀ ਆਹ ਧੀ ਬੈਠੀ ਹੈ ਸਾਡੀ। ਤੇਰਾ ਕੀ ਨਾਂ ਪੁੱਤ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਹੈ ਇਹਦਾ ਨਾਂ। ਇਹ ਵੀ ਅੱਗੇ ਸਾਡੇ ਕੋਲੇ ਦਵਾਈ ਚੱਲਦੀ ਸੀ, ਦੋ ਤਿੰਨ ਵਾਰੀ ਮਹੀਨਾ ਮਹੀਨਾ ਦੋ ਦੋ ਮਹੀਨੇ ਰਹਿ ਕੇ ਵੀ ਗਈ ਇੱਥੇ, ਇਹਦੀ ਮੰਮੀ ਵੀ ਨਾਲ। ਹੁਣ ਤੀ- ਦੂਜੀ ਵਾਰੀ ਤੀਜੀ ਵਾਰੀ ਇਹ ਘਰੋਂ ਭੱਜ ਕੇ ਆ ਗਈ।
ਅੱਗੇ ਵੀ ਦੋ ਵਾਰੀ ਆਈ, ਚਲੋ ਉਹਦੀ ਮੰਮੀ ਨੂੰ ਫੋਨ ਕਰੀਦਾ, ਆ ਜਾਂਦੀ ਹੁੰਦੀ ਆ, ਉਹ ਦਵਾਈ ਸ਼ੁਰੂ ਕਰਾ ਦਈਦੀ ਆ, ਲੈ ਜਾਂਦੀ ਆ। ਹੁਣ ਐਤਕੀ ਉਹ ਵੀ ਨਹੀਂ ਆ ਰਹੀ, ਨਾ ਫੋਨ ਚੱਕਦੀ ਆ। ਜਵਾਨ ਧੀ ਆ, ਜਵਾਨ ਧੀ ਨੂੰ ਆਪਾਂ ਏਦਾਂ ਥੋੜੀ ਛੱਡ ਸਕਦੇ ਆ। ਫਿਰ ਜਿਹੜੀਆਂ ਗੱਲਾਂ ਦੱਸ ਰਹੀ ਆ, ਜੇ ਆਪਾਂ ਉਹਨਾਂ ਤੇ ਗੱਲ ਕਰੀਏ ਫਿਰ ਪ੍ਰੋਬਲਮ ਵੱਡੀ ਆ। ਇਸ ਕਰਕੇ ਸਾਡੀ ਬੇਨਤੀ ਹੈ, ਮਾਂ ਨੂੰ ਤਾਂ ਘੱਟੋ ਘੱਟ ਮਾਂ ਤਾਂ ਫਰਜ਼ ਸੰਭਾਲਿਆ ਆਪਦਾ। ਧੀ ਆ ਤੇਰੀ ਭੈਣ ਮੇਰੀ ਏ, ਫਿਰ ਕੀ ਹੋ ਗਿਆ ਜੇ ਉਹ ਰੱਬ ਨੇ ਉਹਨੂੰ ਥੋੜਾ ਦਿਮਾਗ ਘੱਟ ਦਿੱਤਾ, ਸਿੱਧੀ ਆ। ਤੁਸੀਂ ਤਾਂ ਸਿਆਣੇ ਹੋ, ਸਮਝਦਾਰ ਹੋ, ਇਸ ਕਰਕੇ ਆਵੋ, ਮਿਲ ਕੇ ਜਾਵੋ। ਨਹੀਂ ਲੈ ਕੇ ਜਾਣਾ ਕੋਈ ਗੱਲ ਨਹੀਂ, ਮਿਲੋ ਤਾਂ ਸਹੀ, ਆਓ ਤਾਂ ਸਹੀ, ਫੋਨ ਤਾਂ ਚੱਕੋ, ਗੱਲ ਤਾਂ ਕਰੋ। ਅਮਨ ਮਨਪ੍ਰੀਤ ਕੌਰ ਇਹਦਾ ਨਾਮ ਆ, ਛੋਟਾ ਨਾਂ ਰੈਂਪੀ ਆ, ਇਹਦੀ ਮੰਮੀ ਦਾ ਨਾਂ ਰੈਂਪੀ ਆ, ਪਿੰਡ ਰੋੜੀਆਂ ਵਾ, ਹੁਸ਼ਿਆਰਪੁਰ ਜ਼ਿਲ੍ਹਾ ਵਾ। ਹੁਣ ਛੱਡਣ ਤਾਂ ਅਸੀਂ ਪਿੰਡ ਰੋੜੀਆਂ ਗੱਲ ਕਰਕੇ ਸਰਪੰਚ ਨਾਲ ਛੱਡ ਦਿੰਦੇ ਆ, ਪਰ ਅਸੀਂ ਵੀ ਨਹੀਂ ਚਾਹੁੰਦੇ ਵੀ ਅਸੀਂ ਇਦਾਂ ਦੀ ਗੱਲ ਕਰੀਏ, ਗੈਰ ਅਖਲਾਕੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਵੀ ਚਾਹੁੰਦੇ ਆ ਵੀ ਘੱਟੋ ਘੱਟ ਅਖਲਾਕ ਤੇ ਤਾਂ ਖੜੇ ਹੋਈਏ। ਆਪਣਾ ਅਖਲਾਕ ਕੀ ਕਹਿੰਦਾ ਵੀ ਉਹਨੂੰ ਸੁੱਟ ਦਈਏ, ਵੀ ਜੇ ਮੰਦਬੁੱਧੀ ਹੈ ਤਾਂ ਉਹਨੂੰ ਛੱਡ ਦਈਏ। ਮਾੜਾ ਜਿਹਾ ਧਿਆਨ ਦਿਓ, ਸੋਚਿਆ ਕਰੋ, ਵਿਚਾਰਿਆ ਕਰੋ।